ਸਾਧ ਸੰਗਿਓ, ਜਦੋਂ ਮੇਰੇ ਸਤਿਗੁਰ ਨੇ ਕਿਹਾ ਨਾ, ਸੇਵਾ ਵੀ ਕਰਿਆ ਕਰੋ ਜਿਹੜਾ ਮਨ ਨੀਵਾਂ ਹੋ ਜਾਵੇ। ਜਦੋਂ ਅਸੀਂ ਸਿਮਰਨ ਕਰਦੇ ਨਾ ਤੇ ਸਾਡੇ ਕੋਲ ਤਾਂ ਰਿਹਾ ਹੀ ਨਹੀਂ ਜਾਂਦਾ। ਕੋਈ ਕਹਿੰਦਾ ਮੈਂ ਪੰਜ ਵਜੇ ਉੱਠ ਕੇ ਸਿਮਰਨ ਸ਼ੁਰੂ ਕਰ ਦੇਣਾ, ਕੋਈ ਕਹਿੰਦਾ ਮੈਂ ਦੋ ਵਜੇ ਉੱਠ ਕੇ ਸ਼ੁਰੂ ਕਰ ਦੇਣਾ। ਦੱਸ ਦਿੰਦੇ ਆ ਜ਼ਰੂਰ ਅਸੀਂ, ਪਰ ਸਤਿਗੁਰ ਜੀ ਕਹਿੰਦੇ ਇਹ ਚੀਜ਼ਾਂ ਜਿੰਨੀਆਂ ਛੁਪਾ ਲਈਏ ਨੇ ਚੰਗੀਆਂ ਹੁੰਦੀਆਂ। ਆਮ ਕਹਾਵਤ ਹੈ, ਨਾਮ ਖਜ਼ਾਨਾ ਨਾਰੀ ਤਿੰਨੇ ਪਰਦੇ ਦੇ ਅਧਿਕਾਰੀ। ਜਿੰਨਾ ਛੁਪ ਕੇ ਕਰ ਲੋਗੇ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿੰਨੇ ਸਾਲ ਭੋਰੇ ਦੇ ਵਿੱਚ ਵੜ ਕੇ ਬਾਬੇ ਬਕਾਲੇ ਸਾਹਿਬ ਦੀ ਧਰਤੀ ਤੇ ਸਿਮਰਨ ਕੀਤਾ ਤੇ ਲੋਕੀ ਬਾਹਰ ਕਮਲਾ ਕਹੀ ਜਾਂਦੇ ਆ, ਉਹ ਤੇਗਾ ਕਮਲਾ ਹੈ। ਸਾਧ ਸੰਗੀਓ, ਜਿਹੜਾ ਉਹਦੇ ਨਾਲ ਜੁੜ ਜਾਂਦਾ ਨਾ, ਉਹ ਤੇ ਕਮਲਾ ਹੀ ਹੁੰਦਾ ਹੈ। ਕਿਉਂ ਗੁਰਬਾਣੀ ਕਹਿੰਦੀ ਏ, ਓਏ ਅਬ ਹਮ ਚੱਲੀ ਠਾਕੁਰ ਕੇ ਹਾਰ, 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 ਅਬ ਹਮ ਚੱਲੀ ਠਾਕੁਰ ਕੇ ਹਾਰ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਜਬ ਹਮ ਸ਼ਰਨ ਪ੍ਰਭੂ ਕੀ ਸਾਧ ਸੰਗਿਓ, ਜਿਹੜੇ ਉਹਦੇ ਨਾਲ ਜੁੜ ਜਾਂਦੇ ਨੇ, ਦੁਨੀਆ ਨਾਲ ਟੁੱਟ ਜਾਂਦੇ ਤੇ ਉਹਦੇ ਨਾਲ ਜੁੜ ਜਾਂਦੇ ਨੇ। ਦੁਨੀਆ ਕਹਿੰਦੀ ਉਹ ਕਮਲਾ ਹੈ ਤੇ ਸਤਿਗੁਰ ਕਹਿੰਦੇ ਉਹ ਮੇਰਾ ਪਿਆਰਾ ਸਿੱਖ ਹੈ। ਜੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਅੰਦਰ ਅਰਦਾਸ ਕਰਦੇ ਵੀ ਬੁੱਧੂ ਤੇਰਾ ਆਵਾ ਪੱਕਾ, ਤੇ ਕਮਲੀਏ ਨੂੰ ਦਰਸ਼ਨ ਨਹੀਂ ਕਰਨ ਦਿੰਦੇ ਨੇ, ਕਹਿੰਦੇ ਨਹੀਂ ਕੱਚਾ। ਕਮਲੀਆ ਭਗਤ ਕਹਿੰਦੇ ਨਹੀਂ ਕੱਚਾ। ਜਦੋਂ ਅੰਦਰੋਂ ਆਵਾਜ਼ ਉਹਦੀ ਪੱਕੇ ਦੀ, ਇੱਧਰ ਦੇ ਕੱਚਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਾਓ ਬਾਹਰ ਵੇਖੋ ਕੌਣ ਕਹਿੰਦਾ ਕੱਚਾ ਹੈ। ਵੇਖਿਆ ਤੇ ਭਾਈ ਕਮਲੀਆ ਜੀ, ਸਤਿਗੁਰੂ ਜੀ ਕਮਲੀਆ ਜੀ ਬਾਹਰ ਹੈ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਉਧਰ ਨੂੰ ਹੋ ਤੁਰੇ ਜਿੱਥੇ ਕਮਲੀਆ ਬਾਹਰ ਸੀਗੇ। ਆਪਣੇ ਭਗਤ ਨੂੰ ਛਾਤੀ ਦੇ ਨਾਲ ਲਾ ਲਿਆ। ਇਹ ਨਹੀਂ ਵੇਖਿਆ ਇਹਦੇ ਮੈਲੇ ਕਚੈਲੇ ਕੱਪੜੇ।
ਉਹ ਬਸ ਮੈਂ ਹੋਤੇ ਆਏ।
ਹਾਂ, ਭਗਵਾਨ ਭਗਤ ਕੇ।
ਸਾਧ ਸੰਗੀਓ, ਧੰਨ ਗੁਰੂ ਅਰਜਨ ਦੇਵ ਕਹਿਣ ਲੱਗੇ, ਭਾਈ ਜੀ, ਤੁਸੀਂ ਕਹਿ ਦਿੱਤਾ ਕੱਚਾ ਹੈ, ਤੇ ਹੁਣ ਕੱਚਾ ਹੀ ਰਹਿਣਾ ਹੈ, ਕਿਉਂ ਸਾਡੇ ਵੱਸ ਦੀ ਗੱਲ ਨਹੀਂ ਹੈ। ਭਾਈ ਬੁੱਧੂ ਜੀ ਕਹਿਣ ਲੱਗੇ, ਸਤਿਗੁਰੂ, ਮੈਂ ਬੜੀ ਕੀਮਤ ਲਾ ਕੇ ਇਹ ਆਵਾ ਪਾਇਆ ਹੈ। ਇਹ ਸਿੱਖ ਨੇ ਕਹਿਤਾ ਕੱਚਾ ਹੈ, ਮੇਰਾ ਨੁਕਸਾਨ ਬੜਾ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਭਾਈ ਜੀ, ਤੁਸੀਂ ਤੇ ਦਇਆਵਾਨ ਜੇ, ਕਿਰਪਾ ਕਰੋ, ਕਿਉਂ ਮੇਰੀ ਬਾਂਦੀ ਭਗਤ ਛਡਾਵੇ, ਬਾਂਦੀ ਭਗਤ ਨਾ ਛੂਟੇ ਮੋਹੇ। ਰਵਿਦਾਸ ਭਗਤ ਜੀ ਕਹਿੰਦੇ, ਜੋ ਹਮ ਬਾਂਧੇ ਮੋਹ ਖਾਸ।
ਓ ਚਾਦਰ ਚਾਦਰ ਰਹਿ ਗਏ ਚਤਰਾਈਆਂ ਕਰਦੇ ਭੋਲਿਆਂ ਨੂੰ।
ਸਾਧ ਸੰਗਤ, ਜਦੋਂ ਨਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਭਾਈ ਸਾਹਿਬ, ਇਹਨਾਂ ਸੰਗਤ ਦੀ ਸੇਵਾ ਕੀਤੀ ਹੈ, ਇਹਨਾਂ ਤੇ ਕੋਈ ਤਰਸ ਕਰੋ। ਤੇ ਫਿਰ ਕਮਲੀਆ ਭਗਤ ਜੀ ਕਹਿੰਦੇ, ਫਿਰ ਕੀ ਕਹਿੰਦੇ? ਹੋ ਕੱਚਾ ਰਹੂਗਾ ਬੁੱਧੂ ਤੇਰਾ ਆਵਾ, ਵੇ ਪੱਕਿਆਂ ਦਾ ਭਾਅ ਵਿਕ ਜੂ।
ਸਾਧ ਸੰਗਿਓ, ਏਦਾਂ ਹੀ ਹੋਇਆ। ਪਰ ਸਾਧ ਸੰਗਿਓ, ਸਤਿਗੁਰ ਨੇ ਕੀ ਕੀਤਾ? ਮੀਂਹ ਤੇ ਹਨੇਰੀ ਛੱਡੀ, ਐਸਾ ਬਣ ਗਿਆ ਮਾਹੌਲ ਉਸ ਮੌਸਮ ਦਾ, ਪਰ ਉਹੀ ਕੱਚੀ ਇੱਟਾਂ ਜਿਹੜੀਆਂ ਪੱਕਿਆਂ ਦੇ ਭਾਅ ਵਿਕ ਗਈਆਂ। ਕਿਉਂ? ਮਹਾਂਪੁਰਖਾਂ ਨੇ ਬਚਨ ਕੀਤਾ ਸੀਗਾ, ਹੋ ਰਸਨਾ ਗੁਰੂਆਂ ਪੀਰਾਂ ਦੀ, ਰਸਨਾ ਗੁਰੂਆਂ ਪੀਰਾਂ ਦੀ, ਰਸਨਾ ਗੁਰੂਆਂ ਪੀਰਾਂ ਦੀ, ਰਸਨਾ ਗੁਰੂਆਂ ਪੀਰਾਂ ਦੀ। ਸਾਧ ਸੰਗਿਓ, ਹੁਣ ਕੱਚੀ ਵਾਲਾ ਵੇਖੋ ਕੀ ਬਣ ਗਿਆ। ਉਹਦੇ ਨਾਲ ਲੱਭੋ ਤਾਰਾਂ ਯਾਰ, ਕੱਚੀਆਂ ਤਾਰਾਂ ਉਹਦੇ ਨਾਲ ਲੱਭੋ। ਇਹ ਰਸਨਾ ਗੁਰੂਆਂ ਪੀਰਾਂ ਦੀ, ਰਸਨਾ ਗੁਰੂਆਂ ਪੀਰਾਂ ਦੀ, ਰਸਨਾ ਗੁਰੂਆਂ ਪੀਰਾਂ ਦੀ, ਰਸਨਾ ਗੁਰੂਆਂ ਪੀਰਾਂ ਦੀ। ਸਾਨੂੰ ਚੇਤਾ ਹੋਣਾ, ਜਦੋਂ ਇਹ ਰੋਟੀ ਵਾਲੇ ਦੀਵਾਨ ਆਇਆ, ਉਹਨਾਂ ਸਪੀਕਰ ਹੀ ਨਾ ਲਾਇਆ ਗਾੜੀ ਸਾਡੇ ਤੇ। ਸਾਧ ਸੰਗਿਓ, ਫਿਰ ਕਿੰਨੇ ਰੰਗ ਦਾ ਦੀਵਾਨ ਲੱਗਾ ਉਹ ਘਰ ਦੇ ਵਿੱਚ। ਸਪੀਕਰ ਤੋਂ ਬਿਨਾਂ ਸਤਿਗੁਰ ਆਪ ਕਿਰਪਾ ਕਰਦੇ, ਇਹੋ ਜਿਹੀਆਂ ਰਹਿਮਤਾਂ ਉਹ ਆਪ ਕਿਰਪਾ ਕਰ ਦਿੰਦਾ ਹੈ। ਕਿਉਂ ਸਤਿਗੁਰੂ ਨੇ ਬਚਨ ਸੁਣੇ, ਸੁਣ ਜੋ ਜਾਏ ਸੋ ਰਸਨਾ ਪਾਵੇ, ਸੁਣੇ ਮੋੜ ਚਿਤ ਲਾਵੇ ਚਤਰਤਾ ਆਵੇ। ਹੋ ਰਸਨਾ ਗੁਰੂਆਂ ਪੀਰਾਂ ਦੀ ਹੈ, ਰਸਨਾ ਗੁਰੂਆਂ ਪੀਰਾਂ ਦੀ, ਗੁਰੂਆਂ ਪੀਰਾਂ ਦੀ, ਰਸਨਾ ਗੁਰੂਆਂ ਪੀਰਾਂ ਸਿਆਲ ਚੜ੍ਹ ਲੈਣ ਲੱਗਾ, ਤੁਹਾਨੂੰ ਮੈਂ ਬਦਾਮ ਹੀ ਦੇਣੇ ਪੈਣੇ ਹੁਣ ਤੋਂ, ਕਿਉਂ ਮੈਂ ਤੇ ਬੁੱਢਾ ਹਾਂ, ਤੁਸੀਂ ਜਵਾਨ ਹੀ ਛੱਡ ਜਾਂਦੇ ਸੁਰ ਕਿਵੇਂ ਫੜ ਫੜ। ਸਾਧ ਸੰਗੀਓ, ਜਦੋਂ ਸਤਿਗੁਰ ਦੀ ਕਿਰਪਾ ਹੋਈ ਤੇ ਬੁੱਧੂ ਨੂੰ ਬੜਾ ਮੁਨਾਫਾ ਹੋਇਆ ਕਿ ਸਾਧੂ ਦੀ ਰਸਨਾ ਦੇ ਵਿੱਚੋਂ ਜਵਾਬ ਨਿਕਲਿਆ ਸੀ। ਅਨੇਕਾਂ ਸਾਖੀਆਂ ਜਿੱਥੇ ਸਾਧੂ ਕਿਰਪਾ ਕਰਕੇ, ਰਹਿਮਤ ਕਰਕੇ ਮੂੰਹ ਚੋਂ ਬੋਲਾ ਕੱਢਦੇ। ਤਾਂ ਹੀ ਇੱਕੋ ਧਾਰਨਾ ਮੈਂ ਕਹਿੰਦਾ ਕਿ ਅਸੀਂ ਮਹਾਂਪੁਰਖਾਂ ਦੇ ਧੰਨ ਸਾਡੇ ਉਸਤਾਦ ਜੀ ਸੰਤ ਸਵਰਨ ਸਿੰਘ ਜੀ, ਮੈਂ ਹਮੇਸ਼ਾ ਉਹਨਾਂ ਦਾ ਨਾਮ ਦਿਮਾਗ ਦੇ ਵਿੱਚ ਲੈਂਦਾ ਕਿ ਜਿਨ੍ਹਾਂ ਨੇ ਸਾਨੂੰ ਉਹ ਉਂਗਲ ਫੜ ਕੇ ਦੱਸਿਆ ਵੀ ਇੱਥੇ ਗਾਉਣਾ ਹੈ, ਇੰਨੀ ਸੁਰ ਲਾਉਣੀ ਹੈ, ਇਹ ਹੱਲੇ ਦੀ ਤਰਜ਼ ਹੈ, ਇਹ ਐਸ ਤਰਜ਼ ਹੈ, ਸਾਧ ਸੰਗੀਓ ਸ਼ਹੀਦੀ ਤਰਜ਼ ਹੈ। ਇਹ ਸਾਰੀਆਂ ਗੱਲਾਂ ਉਹ ਸਮਝਾਉਂਦੇ ਰਹੇ ਹੈ ਵੀ ਇਸ ਤਰ੍ਹਾਂ ਗਾਉਣਾ। ਲਓ, ਇਹ ਧਾਰਨਾ ਕਹਿ ਕੇ ਮੈਂ ਸਮਾਪਤੀ। ਹੋ ਮੇਰੀ ਜ਼ਿੰਦਗੀ ਬਦਲ ਗਈ, ਜ਼ਿੰਦਗੀ ਬਦਲ ਗਈ, ਮੇਰੀ ਜ਼ਿੰਦਗੀ ਬਦਲ ਗਈ, ਜ਼ਿੰਦਗੀ ਬਦਲ ਗਈ, ਓ ਮੇਰੀ ਜ਼ਿੰਦਗੀ ਬਦਲ ਗਈ, ਜ਼ਿੰਦਗੀ ਬਦਲ ਗਈ, ਓ ਮੇਰੀ ਜ਼ਿੰਦਗੀ ਬਦਲ ਗਈ। ਬੋਲੇ ਸਾਦਾ ਜ਼ਿੰਦਗੀ ਬਦਲ ਗਈ, ਮੇਰੀ ਜ਼ਿੰਦਗੀ ਬਦਲ ਗਈ।
ਓ ਮੇਰੀ ਜ਼ਿੰਦਗੀ ਬਦਲ ਗਈ, ਜ਼ਿੰਦਗੀ ਬਦਲ ਗਈ। ਰੁਲ ਕੇ ਫਿਰਦੇ ਕੋਈ ਬਾਤ ਨਾ ਪੁੱਛਦਾ, ਰੁਲਦੇ ਫਿਰਦੇ ਕੋਈ ਬਾਤ ਨਾ ਪੁੱਛਦਾ, ਕੋਈ ਬਾਤ ਨਾ ਪੁੱਛਦਾ, ਰੁਲਦੇ ਕੋਈ ਬਾਤ ਨਾ ਪੁੱਛਦਾ। ਹਮ ਰੁਲਦੇ ਫਿਰਦੇ ਕੋਈ ਬਾਤ ਨਾ ਪੁੱਛਦਾ। ਗੁਰ ਸਤਿਗੁਰ ਸੰਗ ਕੀਰੇ ਹਮ ਆਪੇ, ਇੱਕ ਉਤਮ ਸੰਤ ਸੁਣਿਓ ਗੁਰ ਸੰਗਤ, ਉਤਮ ਸੰਤ ਸੁਣਿਓ ਗੁਰ ਸੰਗਤ, ਉਤਮ ਸੰਤ ਸੁਣਿਓ ਗੁਰ ਸੰਗਤ, ਉਤਮ ਸੰਤ ਸੁਣਿਓ ਗੁਰ ਸੰਗਤ। ਆਏ ਰਸਤੇ ਜਮ ਕਾਲ ਕਟਾਈ, ਆਏ ਰਸਤੇ ਜਮ ਕਾਲ ਕਟਾਈ। ਇੱਕ ਅਰਦਾਸ ਪਾਠ ਕੀਰਤ ਕੀ, ਅਰਦਾਸ ਪਾਠ ਕੀਰਤ ਕੀ, ਅਰਦਾਸ ਪਾਠ ਕੀਰਤ ਕੀ, ਅਰਦਾਸ ਪਾਠ ਕੀਰਤ। ਗੁਰੂ ਰਾਮਦਾਸ ਗੁਰੂ ਰਾਮਦਾਸ। ਜ਼ਿੰਦਗੀ ਬਦਲ ਗਏ, ਮੇਰੀ ਜ਼ਿੰਦਗੀ ਬਦਲ ਗਏ, ਜ਼ਿੰਦਗੀ ਬਦਲ ਗਏ। ਸਾਧ ਸੰਗੀਓ, ਇਹ ਮੈਂ ਧਾਰਨਾ ਬੜਾ ਕਿਉਂ ਘਰੋੜ ਘਰੋੜ ਕੇ ਕਹਿੰਦਾ ਹੈ। ਮੈਂ ਆਪਣੀ ਹੱਡ ਬੀਤੀ ਦੱਸ ਦਿਆਂ ਦੋ ਮਿੰਟਾਂ ਦੇ ਵਿੱਚ। ਸ਼ਰਾਬ ਬੜੀ ਪੀਂਦਾ ਸੀਗਾ ਮੈਂ, ਤੇ ਸਾਡੇ ਉਸਤਾਦ ਜੀ ਸੰਤ ਸਵਰਨ ਸਿੰਘ ਜੀ ਸ਼ਨੀਚਰਵਾਰ ਜ਼ਰੂਰ ਦੀਵਾਨ ਦੇ ਵਿੱਚ ਜਾਂਦਾ ਸੀਗਾ, ਬਸ ਸ਼ਰਾਬ ਪੀਂਦਾ ਸੀ। ਸਾਧ ਸੰਗੀਓ, ਮੇਰੀ ਘਰ ਵਾਲੀ ਕਹਿਣ ਲੱਗੀ, ਸੰਤ ਜੀ ਇਹ ਸ਼ਰਾਬ ਪੀਣੋਂ ਨਹੀਂ ਹਟਦੇ। ਭੈਣੋ, ਤੁਹਾਡੇ ਬਦਲਣ ਦੀ ਗੱਲ ਹੈ। ਤੇ ਕਹਿਣ ਲੱਗੇ, ਇਹਨੂੰ ਮਨਾ ਨਾ ਕਰਿਆ ਕਰ। ਤੇ ਕੀ ਕਰਨਾ ਸੰਤ ਜੀ? ਕਹਿਣ ਲੱਗੇ, ਸਵੇਰੇ ਉੱਠੇ ਗਏ ਨਾ, ਜਦੋਂ ਤੂੰ ਉੱਠਦੀ ਹੈ ਨਾ, ਇਹਦੇ ਪੈਰਾਂ ਵੱਲ ਖਲੋ ਜਾ ਕਰ। ਇਹ ਸੁੱਤਾ ਹੈ, ਇਹਦੇ ਪੈਰਾਂ ਵੱਲ ਖਲੋ ਜਾਣਾ ਤੇ ਗੁਰੂ ਨਾਨਕ ਦੇ ਘਰ ਅਰਦਾਸ ਕਰਨੀ ਹੈ, ਸਤਿਗੁਰੂ ਇਹਦੀ ਸ਼ਰਾਬ ਛੁੱਟ ਜਾਵੇ।
ਕਿੰਨਾ ਚਿਰ ਲੱਗੀ ਰਹੀ ਉਹ। ਤੇ ਇੱਕ ਦਿਨ ਐਸੀ ਕਿਰਪਾ ਹੋਈ ਮਹਾਂਪੁਰਖਾਂ ਦੇ ਬਚਨਾਂ ਦੀ ਵੀ ਰਾਤ ਪੀਤੀ, ਉਸ ਤੋਂ ਬਾਅਦ ਨਹੀਂ ਪੀਤੀ। ਅੱਜ ਤੀਹ ਪੈਂਤੀ ਸਾਲ ਹੋ ਗਏ ਹੋਣੇ ਇਸ ਗੱਲ ਨੂੰ, ਨਾ ਕਰੀਏ ਤਾਂ ਵੀ ਮੈਂ ਧਰੋੜ ਘੋਟ ਕੇ ਗੱਲ ਕਰਦਾ ਹੈ, ਮੇਰੀ ਜ਼ਿੰਦਗੀ ਬਦਲ ਗਈ।